SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਦਿੱਲੀ ਦੀ। ਇੱਕ ਨਵੀਂ ਖਬਰ ਸਾਹਮਣੇ ਆ ਰਹੀ ਹੈ, ਹਾਲਾਂਕਿ ਪਤਾ ਨਹੀਂ ਕਿਉਂ ਇਹ ਖਬਰ ਮੈਨੂੰ ਜਿਹੜੀ ਹੈ ਉਹ ਇੰਨੀ ਕੁ ਜ਼ਿਆਦਾ ਕਹਿ ਲਓ ਵੀ ਵਾਜਬ ਨਹੀਂ ਲੱਗ ਰਹੀ ਜਿਹੜਾ ਕਿ ਦੱਸਿਆ ਜਾ ਰਿਹਾ ਕਾਰਨ, ਪਰ ਫਿਰ ਵੀ ਤੁਸੀਂ ਵਿਸਥਾਰ ਦੇ ਵਿੱਚ ਦੱਸ ਦਿਓ ਜੀ। ਕਹਿੰਦੇ ਆਮ ਆਦਮੀ ਪਾਰਟੀ ਨਾਲ ਗੱਠਜੋੜ ਦੇ ਉੱਪਰ ਦਿੱਲੀ ਕਾਂਗਰਸ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਜੀ।
ਬਿਲਕੁਲ ਜੀ ਬਿਲਕੁਲ, ਦਿੱਲੀ ਕਾਂਗਰਸ ਦੇ ਪ੍ਰਧਾਨ ਅਰਵਿੰਦਰ ਸਿੰਘ ਲਵਲੀ ਆ, ਜਿਨ੍ਹਾਂ ਨੇ ਕਿ ਹੁਣ ਅਸਤੀਫਾ ਦਿੱਤਾ ਤੇ ਇਹਨਾਂ ਦਾ ਅਸਤੀਫਾ ਮਨਜ਼ੂਰ ਵੀ ਹੋ ਗਿਆ। ਅਸਲ ਦੇ ਵਿੱਚ ਲੰਘੇ ਕੱਲ੍ਹ ਇਹਨਾਂ ਨੇ ਅਸਤੀਫਾ ਦਿੱਤਾ। ਇਹ ਕਹਿੰਦੇ ਵੀ ਜਿਹੜੀ ਕਾਂਗਰਸ ਪਾਰਟੀ ਨੂੰ ਆਮ ਆਦਮੀ ਪਾਰਟੀ ਇਹਨਾਂ ਨਿੰਦਦੀ, ਭੰਡਦੀ, ਮਾੜਾ ਚੰਗਾ ਕਹਿੰਦੀ ਰਹੀ ਤੇ ਉਹਦੇ ਨਾਲ ਹੀ ਗੱਠਜੋੜ ਕੀਤਾ ਗਿਆ, ਯਾਨੀ ਕਿ ਆਹ India ਗੱਠਜੋੜ ਦੇ ਵਿੱਚ ਆਪਾਂ ਹਿੱਸੇਦਾਰ ਬਣੇ, ਅਸੀਂ ਇਹਨਾਂ ਦੇ ਨਾਲ ਮਿਲ ਕੇ ਸੀਟਾਂ ਦੀ ਵੰਡ ਕੀਤੀ, ਕਿਉਂਕਿ ਦਿੱਲੀ ਦੇ ਵਿੱਚ ਵੀ ਸੀਟਾਂ ਦੀ ਵੰਡ ਕਰਕੇ ਤੇ ਫਿਰ ਲੜਾਈ ਲੜੀ ਜਾ ਰਹੀ ਆ। ਉਹ ਕਹਿੰਦੇ ਵੀ ਇਹਦੇ ਕਰਕੇ ਮੇਰਾ ਤੇ ਆਪਣੀ ਪਾਰਟੀ ਦੇ ਵਰਕਰਾਂ ਦਾ ਮਨੋਬਲ ਡਿੱਗਿਆ, ਵੀ ਜਿਹੜਾ ਬੰਦਾ ਸਾਨੂੰ ਏਦਾਂ ਪਾਣੀ ਪੀ ਪੀ ਕੇ ਨਿੰਦਦਾ, ਭੰਡਦਾ, ਚੰਗਾ ਮੰਦਾ ਕਹਿੰਦਾ ਰਿਹਾ ਤੇ ਉਹਦੇ ਨਾਲ ਹੀ ਸਾਨੂੰ ਗੱਠਜੋੜ ਕਰਨਾ ਪਿਆ। ਇਸ ਕਰਕੇ ਉਹਨਾਂ ਨੇ ਕਿਹਾ ਕਿ ਭਾਈ ਮੈਂ ਤਾਂ ਅਸਤੀਫਾ ਦੇਣ ਲੱਗਿਆ। ਚਾਰ ਸਫ਼ਿਆਂ ਦੀ ਇਹਨਾਂ ਨੇ ਚਿੱਠੀ ਲਿਖੀ ਆ। ਉਹ ਚਿੱਠੀ ਇਹਨਾਂ ਨੇ ਮੱਲਿਕਾਰਜੁਨ ਖੜਗੇ ਰਾਸ਼ਟਰੀ ਪ੍ਰਧਾਨ ਨੂੰ ਲਿਖੀ ਆ, ਪਰ ਇਹਨਾਂ ਦਾ ਅਸਤੀਫਾ ਕਹਿੰਦੇ ਮਨਜ਼ੂਰ ਹੋ ਗਿਆ। ਇਹਦੇ ਵਿੱਚ ਇਹਨਾਂ ਨੇ ਕਾਂਗਰਸ ਪਾਰਟੀ ਦੇ ਉੱਤੇ ਕਈ ਦੋਸ਼ ਵੀ ਲਾਏ ਆ, ਟਿਕਟਾਂ ਦੀ ਵੰਡ ਦੇ ਮੌਕੇ ਤੇ ਭਾਈ ਸਹੀ ਕੋਈ ਰਾਏ ਮਸ਼ਵਰਾ ਨਹੀਂ ਲਿਆ ਗਿਆ ਤੇ ਇਹਦੇ ਬਾਰੇ ਵੀ ਪਤਾ ਲੱਗਾ। ਇਹ ਤੋਂ ਇਲਾਵਾ ਪਤਾ ਲੱਗਾ ਵੀ ਦਿੱਲੀ ਦੇ ਇੰਚਾਰਜ ਤੇ ਐਲਾਨੇ ਗਏ ਦੋ ਉਮੀਦਵਾਰਾਂ ਤੋਂ ਵੀ ਅਰਵਿੰਦਰ ਸਿੰਘ ਲਵਲੀ ਖਫਾ ਹੈਗੇ ਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਇਹ ਕਿਹੜੇ ਪਾਸੇ ਨੂੰ ਪਾਸਾ ਪਲਟਦੇ ਆ। ਪਰ ਇੱਕ ਗੱਲ ਜ਼ਰੂਰ ਆ ਵੀ ਇਹਨਾਂ ਦੇ ਬਾਰੇ ਹੁਣ ਕਾਂਗਰਸ ਦੇ ਕੁਝ ਨੇਤਾਵਾਂ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਆ ਵੀ ਇਹ ਅਸਲ ਦੇ ਵਿੱਚ ਬੀਜੇਪੀ ਦੀ ਬੋਲੀ ਬੋਲਦੇ ਆ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇਹ ਬੀਜੇਪੀ ਦੇ ਵੱਲ ਜਾਣ ਦੇ ਇੱਛੁਕ ਹੈਗੇ ਆ ਤੇ ਇਸ ਕਰਕੇ ਇਹਨਾਂ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ। ਤੇ ਇੱਕ ਨੇ ਤਾਂ ਕਾਂਗਰਸ ਦੇ ਸਾਬਕਾ ਜਿਹੜੇ ਵਿਧਾਇਕ ਨੇ ਇਹ ਵੀ ਗੱਲ ਕਹਿਤੀ, ਉਹ ਕਹਿੰਦੇ ਬਹੁਤ ਜਲਦ ਦੇਖਿਓ ਦਿੱਲੀ ਦੇ ਵਿੱਚ ਇੱਕ ਸੀਟ ਬਦਲੀ ਜਾਊਗੀ, ਕਿਉਂਕਿ ਬੀਜੇਪੀ ਨੇ ਸਾਰੇ ਉਮੀਦਵਾਰ ਉੱਥੇ ਐਲਾਨੇ ਆ, ਉਹ ਸੀਟ ਬਦਲ ਕੇ ਤੇ ਇਹਨਾਂ ਦੇ ਹਵਾਲੇ ਕਰ ਦਿੱਤੀ ਜਾਊਗੀ, ਉਮੀਦਵਾਰ ਬਦਲ ਦਿੱਤਾ ਜਾਊਗਾ। ਸੋ ਇਸ ਕਰਕੇ ਇਹਨਾਂ ਦੇ ਵੱਲੋਂ ਹੁਣ ਕਾਂਗਰਸ ਨੂੰ ਇੰਨਾ ਮਾੜਾ ਕਿਹਾ ਗਿਆ ਜਾਂ ਮਾੜਾ ਆਖਣਾ ਸ਼ੁਰੂ ਕੀਤਾ ਗਿਆ। ਪਰ ਉਧਰੋਂ ਅਰਵਿੰਦਰ ਲਵਲੀ ਨੇ ਇਹ ਗੱਲ ਕਹੀ ਆ ਕਿ ਨਹੀਂ, ਮੈਂ ਕਿਸੇ ਹੋਰ ਪਾਰਟੀ ਦੇ ਵਿੱਚ ਨਹੀਂ ਚੱਲਿਆ, ਮੈਂ ਤਾਂ ਪਾਰਟੀ ਦੇ ਵਿੱਚ ਨਾਰਾਜ਼ ਤੇ ਨਿਰਾਸ਼ ਹਾਂ ਤੇ ਆਪ ਦੇ ਨਾਲ ਗੱਠਜੋੜ ਤੋਂ ਨਿਰਾਸ਼ ਹਾਂ ਤੇ ਇਸ ਕਰਕੇ ਭਾਈ ਮੈਂ ਤਾਂ ਅਸਤੀਫਾ ਦਿੱਤਾ। ਸੋ ਕਹਿਣ ਦਾ ਭਾਵ ਇਹ ਹੈ ਕਿ ਕਾਂਗਰਸ ਪਾਰਟੀ ਨੂੰ ਚੁਣੌਤੀਆਂ ਹਾਲੇ ਵੀ ਦਰਪੇਸ਼ ਆ ਰਹੀਆਂ, ਹਾਲੇ ਵੀ ਉਹਨਾਂ ਦਾ ਖਹਿੜਾ ਨਹੀਂ ਛੁੱਟ ਰਿਹਾ, ਹਾਲੇ ਵੀ ਉਸੇ ਪਰਿਸਥਿਤੀ ਦੇ ਵਿੱਚੋਂ ਗੁਜ਼ਰ ਰਹੇ ਆ ਜਿਹੜੀ ਦੇ ਵਿੱਚੋਂ ਪਹਿਲਾਂ ਗੁਜ਼ਰਦੇ ਸੀ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਗੱਲ ਇਹ ਆ ਵੀ ਕਾਂਗਰਸ ਨੂੰ ਬਹੁਪੱਖੀ ਮਾਰ ਪੈ ਰਹੀ ਆ, ਦਿੱਲੀ ਦੇ ਵਿੱਚ ਵੀ, Punjab ਦੇ ਵਿੱਚ ਵੀ, ਹੋਰ ਵੀ ਕਈ ਥਾਵਾਂ ਦੇ ਉੱਤੇ। ਕਿਸੇ ਥਾਂ ਦੇ ਉੱਤੇ ਟਿਕਟ ਨਾ ਮਿਲਣ ਕਰਕੇ ਬੰਦਾ ਛੱਡ ਰਿਹਾ, ਕਿਸੇ ਥਾਂ ਦੇ ਉੱਤੇ ਟਿਕਟ ਕਿਸੇ ਹੋਰ ਨੂੰ ਕਿਉਂ ਦਿੱਤੀ, ਉਹ ਕਹਿੰਦਾ ਰਹੂੰਗਾ ਮੈਂ ਕਾਂਗਰਸ ਦੇ ਵਿੱਚ ਹੀ ਪਰ ਇਸ ਉਮੀਦਵਾਰ ਦੇ ਹੱਕ 'ਚ ਨਹੀਂ ਤੁਰਨਾ ਗਾ।
ਕਿਸੇ ਥਾਂ ਦੇ ਉੱਤੇ ਛੱਡ ਕੇ ਪਾਰਟੀ ਦੂਜੇ ਦੇ ਵਿੱਚ ਜਾ ਕੇ ਆਪਣੀ ਪਹਿਲੀ ਪਾਰਟੀ ਨੂੰ ਮਾੜਾ ਕਹਿ ਰਿਹਾ। ਸੋ ਕਾਂਗਰਸ ਦੇ ਮੂਹਰੇ ਪਹਿਲਾਂ ਵੀ ਚੁਣੌਤੀ ਸੀ, ਕਾਂਗਰਸ ਦੇ ਮੂਹਰੇ ਅੱਜ ਵੀ ਚੁਣੌਤੀ ਸੀ। ਤੁਹਾਨੂੰ ਯਾਦ ਹੋਣਾ ਪਿਛਲੀ ਵਾਰੀ ਇਹਨਾਂ ਨੂੰ ਇੱਕ ਵੀ ਸੀਟ ਨਹੀਂ ਸੀ ਮਿਲੀ, ਯਾਨੀ ਕਿ ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸੱਤ ਦੀਆਂ ਸੱਤ ਲੋਕ ਸਭਾ ਸੀਟਾਂ ਦਿੱਲੀ ਵਾਲੀਆਂ ਉਹ ਬੀਜੇਪੀ ਲੈ ਗਈ। ਜਿਹੜੀਆਂ ਵਿਧਾਨ ਸਭਾ ਚੋਣਾਂ ਹੋਈਆਂ ਸੀਗੀਆਂ, ਉਹਨਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੂੰ ਇੱਕ ਵੀ ਸੀਟ ਨਹੀਂ ਮਿਲੀ। ਸੋ ਜਿਹੜੇ ਦੌਰ ਦੇ ਵਿੱਚ ਦਿੱਲੀ ਦੇ ਵਿੱਚ ਸ਼ੀਲਾ ਦੀਕਸ਼ਤ ਦੀ ਮੌਤ ਤੋਂ ਬਾਅਦ ਤੇ ਅੱਜ ਦੀ ਤਰੀਕ ਤੱਕ ਵੀ ਕਾਂਗਰਸ ਬਿਲਕੁਲ ਉਹਨਾਂ ਦਾ ਸੁਪਨਾ ਸਾਫ਼ ਹੋਇਆ ਪਿਆ, ਉੱਥੇ ਅੱਜ ਵੀ ਕਾਂਗਰਸ ਦੇ ਮੂਹਰੇ ਇੱਦਾਂ ਦੀਆਂ ਚੁਣੌਤੀਆਂ ਤੇ ਕਾਂਗਰਸ ਨੇ ਬੀਤੇ ਤੋਂ ਕਦੇ ਸਬਕ ਤਾਂ ਲਿਆ ਨਹੀਂ, ਜਾਂ ਆਪਾਂ ਇਹ ਗੱਲ ਕਹਿ ਲਈਏ ਵੀ ਰੁੱਸਿਆਂ ਨੂੰ ਕਦੇ ਵੇਲੇ ਸਿਰ ਤਾਂ ਮਨਾਇਆ ਨਹੀਂ, ਜਾਂ ਕਹਿ ਦਈਏ ਨਿਰਾਸ਼ਾ ਦੇ ਵਿੱਚ ਜਾਂਦਿਆਂ ਨੂੰ ਵੇਲੇ ਸਿਰ ਬਾਂਹ ਫੜ ਕੇ ਨਾਲ ਤੋਰਿਆ ਨਹੀਂ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਜਿਹੜੀ ਮੈਂ ਗੱਲ ਕਹੀ ਸੀ ਕਿ ਮੈਨੂੰ ਇਹ ਬਹਾਨਾ ਵਾਜਬ ਨਹੀਂ ਲੱਗਦਾ, ਉਹ ਇਸ ਲਈ ਕਿਉਂਕਿ ਗੱਠਜੋੜ ਕਿਹੜਾ ਅੱਜ ਹੋਇਆ ਜੀ, ਗੱਠਜੋੜ ਹੋਏ ਨੂੰ ਤਾਂ ਕਿੰਨੇ ਮਹੀਨੇ ਬੀਤ ਚੁੱਕੇ ਨੇ ਤੇ ਇਹਨਾਂ ਨੂੰ ਹੁਣ ਯਾਦ ਆਇਆ ਵੀ ਗੱਠਜੋੜ ਦਾ ਕਰਕੇ ਮੈਂ ਅਸਤੀਫਾ ਦੇ ਦਿਆਂ।
ਹਾਂ ਬਿਲਕੁਲ ਜੀ, ਇਹ ਵੀ ਹੋ ਸਕਦਾ ਵੀ ਭਾਈ ਇਹਨਾਂ ਨੇ ਰੋਸ ਪ੍ਰਗਟਾਇਆ ਹੋਵੇ, ਪਾਰਟੀ ਦੇ ਵੱਲੋਂ ਇਹਨਾਂ ਦੇ ਰੋਸ ਨੂੰ ਪਹਿਲਾਂ ਜਾਣਿਆ ਗਿਆ ਹੋਵੇ, ਸੰਭਵ ਆ ਇਹ। ਤੇ ਇਹ ਵੀ ਹੋ ਸਕਦਾ ਵੀ ਭਾਈ ਹੁਣੇ ਕਿਤੋਂ ਨਾ ਕਿਤੋਂ ਫੂਕ ਆਈ ਹੋਵੇ, ਕੁਝ ਵੀ ਸੰਭਵ ਹੈਗਾ। ਪਰ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਅਸਤੀਫਾ ਕਹਿੰਦੇ ਮਨਜ਼ੂਰ ਵੀ ਕਰ ਲਿਆ ਗਿਆ, ਇਹਦਾ ਮਤਲਬ ਤਾਂ ਇਹ ਆ ਵੀ ਵਿਰੋਧ ਕਰਨ ਵਾਲਿਆਂ ਨੂੰ ਵੀ ਪਤਾ ਸੀ ਕਿ ਮੈਂ ਕਰਨਾ, ਤੇ ਵਿਰੋਧ ਨੂੰ ਮੰਨ ਕੇ ਤੇ ਭਾਈ ਇਹਨਾਂ ਦਾ ਅਸਤੀਫਾ ਮਨਜ਼ੂਰ ਕਰਨ ਵਾਲਿਆਂ ਨੂੰ ਵੀ ਇਲਮ ਸੀ ਵੀ ਜਿਸ ਦਿਨ ਅਸਤੀਫਾ ਦਿੱਤਾ ਆਪਾਂ ਮਨਜ਼ੂਰ ਕਰ ਹੀ ਲੈਣਾ। ਹੁਣ ਪਤਾ ਲੱਗਾ ਵੀ ਦਿੱਲੀ ਦੇ ਵਿੱਚ ਕਾਂਗਰਸ ਦਾ ਨਵਾਂ ਪ੍ਰਧਾਨ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਤੇ ਬਾਕੀ ਦੋ ਚਾਰ ਦਿਨਾਂ ਦੇ ਵਿੱਚ ਇਹ ਗੱਲ ਕਲੀਅਰ ਹੋ ਜਾਊਗੀ ਕਿ ਅਰਵਿੰਦਰ ਸਿੰਘ ਲਵਲੀ ਦਾ ਕਾਂਗਰਸ ਤੋਂ ਉਦਾਂ ਹੀ ਮਨ ਭਰਿਆ ਪਿਆ ਸੀ ਜਾਂ ਫਿਰ ਇਹਨਾਂ ਨੂੰ ਸੱਚੀ ਮੁੱਚੀ ਗੱਠਜੋੜ ਤੋਂ ਸਮੱਸਿਆ ਸੀ। ਤੇ ਗੱਲ ਤੁਹਾਡੀ ਸਹੀ ਹੈ ਵੀ ਗੱਠਜੋੜ ਕਿਹੜਾ ਘੰਟਾ ਪਹਿਲਾਂ ਹੋਇਆ ਜਾਂ ਦੋ ਦਿਨ ਪਹਿਲਾਂ ਹੋਇਆ, ਗੱਠਜੋੜ ਤਾਂ ਕਈ ਹਫ਼ਤੇ ਪਹਿਲਾਂ ਹੋਇਆ ਤੇ ਕਈ ਹਫ਼ਤੇ ਪਹਿਲਾਂ ਦਿੱਲੀ ਦੀਆਂ ਟਿਕਟਾਂ ਦਾ ਐਲਾਨ ਕੀਤਾ ਗਿਆ ਜੀ।
ਜੀ ਬਿਲਕੁਲ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਆਮ ਆਦਮੀ ਪਾਰਟੀ ਦੇ ਪ੍ਰਚਾਰ ਗੀਤ ਦੀ। ਕਹਿੰਦੇ ਪ੍ਰਚਾਰ ਗੀਤ ਦੇ ਉੱਪਰ ਪੰਗਾ ਪੈ ਗਿਆ ਜੀ, ਕੀ ਪੰਗਾ ਪਿਆ?
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾ ਇੱਕ ਆਪਣਾ ਜਿਹੜਾ ਥੀਮ Song ਹੁੰਦਾ ਵੀ ਭਾਈ ਪ੍ਰਚਾਰ ਦੇ ਲਈ, ਤੇ ਉਹ ਤਿਆਰ ਕੀਤਾ ਹੈਗਾ ਤੇ ਉਸ ਗੀਤ ਦੇ ਉੱਤੇ ਵਿਵਾਦ ਛਿੜ ਪਿਆ। ਉਹ ਗੀਤ ਆ ਜਿਹੜਾ ਉਹ ਉਹਦੇ ਉੱਤੇ ਵਿਵਾਦ ਛਿੜਨਾ ਸੁਭਾਵਿਕ ਵੀ ਸੀਗਾ, ਕਿਉਂਕਿ ਉਹਦੇ ਵਿੱਚ ਇਹ ਗੱਲ ਦਰਸਾਈ ਗਈ ਆ, ਉਹਦਾ ਥੀਮ ਇਹ ਆ ਕਿ ਭਾਈ ਬਹੁਤ ਜਲਦ ਵੀ ਭਾਈ ਕੇਜਰੀਵਾਲ ਬਾਹਰ ਆਉਣਗੇ ਤੇ ਇਹਨਾਂ ਨੇ ਭਾਈ ਇੱਕ ਏਜੰਸੀਆਂ ਨੇ ਤੇ ਕੇਂਦਰ ਦੀ ਸਰਕਾਰ ਨੇ ਅੰਦਰ ਦਿੱਤਾ, ਲੋਕਾਂ ਦੇ ਵਿੱਚ ਗੁੱਸਾ ਬਹੁਤ ਆ। ਉਹਦੇ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਆ, ਕੇਜਰੀਵਾਲ ਜੇਲ੍ਹ ਮੇ ਹੈ, ਵੋਟ ਹਮ ਐਸੇ ਡਾਲੇਂਗੇ ਫਲਾਂਟਿੰਗ ਕਰਕੇ। ਉਹਦੇ ਵਿੱਚ ਲੋਕਾਂ ਦਾ ਗੁੱਸਾ ਮਿਸਾਲਾਂ ਦੇ ਨਾਲ ਦਿਖਾਇਆ ਗਿਆ ਵੀ ਈਡੀ ਨੇ ਤੇ ਕੇਂਦਰ ਦੀ ਸਰਕਾਰ ਨੇ ਧੱਕਾ ਕਿਵੇਂ ਕੀਤਾ ਹੈਗਾ, ਉਹਦਾ ਸਾਰਾਂਸ਼ ਇਹ ਆ। ਤੇ ਇਸ ਗੀਤ ਦੇ ਉੱਤੇ ਕਹਿੰਦੇ ਵੀ ਚੋਣ ਕਮਿਸ਼ਨ ਨੇ ਪਾਬੰਦੀ ਲਾਤੀ ਆ। ਹੁਣ ਲੰਘੇ ਕੱਲ੍ਹ ਆਤਿਸ਼ੀ ਦਿੱਲੀ ਦੀ ਕੈਬਨਿਟ ਮੰਤਰੀ ਨੇ ਗੱਲ ਕਹੀ ਆ ਵੀ ਇਹ ਪਹਿਲੀ ਵਾਰ ਹੋਇਆ ਵੀ ਕਿਸੇ ਪਾਰਟੀ ਦੇ ਗੀਤ ਦੇ ਉੱਤੇ, ਪ੍ਰਚਾਰ ਵਾਲੇ ਗੀਤ ਦੇ ਉੱਤੇ ਵੀ ਚੋਣ ਕਮਿਸ਼ਨ ਨੇ ਪਾਬੰਦੀ ਲਾਈ ਹੋਵੇ।
ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸੱਚ ਸੁਣ ਕੇ ਕੋਈ ਰਾਜ਼ੀ ਨਹੀਂ। ਜਦ ਕਿ ਇਹ ਪਤਾ ਲੱਗਾ ਜੀ ਕਿ ਚੋਣ ਕਮਿਸ਼ਨ ਦੇ ਵੱਲੋਂ ਇਹ ਉੱਤਰ ਦਿੱਤਾ ਗਿਆ ਕਿ ਇਸ ਗੀਤ ਦੇ ਨਾਲ ਜਾਂਚ ਏਜੰਸੀਆਂ ਦੀ ਤੇ ਕੇਂਦਰ ਦੀ ਸਰਕਾਰ ਦੀ ਇਮੇਜ ਦੇ ਉੱਤੇ ਸੱਟ ਵੱਜਦੀ ਹੈ। ਇਹ ਇਕੱਲਾ ਪ੍ਰਚਾਰ ਵਾਲਾ ਗੀਤ ਨਹੀਂ ਹੈਗਾ, ਇਸ ਤਰੀਕੇ ਦੇ ਨਾਲ ਤਾਂ ਇਹਨਾਂ ਦੀ ਇਮੇਜ ਦੇ ਉੱਤੇ ਸੱਟ ਵੱਜਦੀ, ਤਾਂ ਕਰਕੇ ਸਾਰਾ ਕੁਝ ਸ਼ਾਇਦ ਕੀਤਾ ਗਿਆ। ਸੋ ਵੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਕੀ ਹੁੰਦਾ, ਪਰ ਗੱਲ ਇਹ ਆ ਵੀ ਇਸ ਵੇਲੇ ਆਮ ਆਦਮੀ ਪਾਰਟੀ ਦਾ ਜਿਹੜਾ ਜਿਹੜਾ ਵੀ ਕੰਮ ਹੁੰਦਾ ਉਹਦੇ ਉੱਤੇ ਛਾਣਨਾ ਚੰਗਾ ਲੱਗ ਰਿਹਾ। ਲੰਘੇ ਕੱਲ੍ਹ ਤਾਂ ਮੈਂ ਵੀ ਖਬਰ ਪੜ੍ਹੀ ਆ ਵੀ ਸੁਨੀਤਾ ਕੇਜਰੀਵਾਲ ਨੇ ਅਰਵਿੰਦ ਕੇਜਰੀਵਾਲ ਨੂੰ ਮਿਲਣ ਵਾਸਤੇ ਅਪਲਾਈ ਕੀਤਾ ਸੀਗਾ ਜੇਲ੍ਹ ਦੇ ਵਿੱਚ, ਉਹਨਾਂ ਦੀ ਮੁਲਾਕਾਤ ਵੀ ਰੱਦ ਹੋ ਗਈ ਹੈ, ਵੀ ਮੁਲਾਕਾਤ ਕਰਨ ਦੀ ਇਜਾਜ਼ਤ ਨਹੀਂ ਹੈ। ਕੁਛ ਇਹੋ ਜਿਹੇ ਵੇਰਵੇ ਵੀ ਸਾਹਮਣੇ ਆ ਰਹੇ ਆ।
ਜੀ ਖੈਰ, Punjab ਦੀ ਗੱਲ ਕਰਦੇ ਹਾਂ ਟਹਿਣਾ ਸਾਹਿਬ, ਗੱਲ ਕਰਦੇ ਹਾਂ ਹੁਣ ਖਡੂਰ ਸਾਹਿਬ ਦੀ। ਅਕਾਲੀ ਦਲ ਨੇ ਕਹਿੰਦੇ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਹੋਰਾਂ ਨੂੰ ਐਲਾਨਿਆ ਜੀ ਉਮੀਦਵਾਰ ਆਪਣਾ।
ਹਾਂ ਬਿਲਕੁਲ ਜੀ, ਬਿਲਕੁਲ ਗੱਲ ਹੈ ਜੀ ਕਿ ਅਕਾਲੀ ਦਲ ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ। ਪਹਿਲਾਂ ਤਾਂ ਇਉਂ ਲੱਗਦਾ ਸੀ ਵੀ ਸ਼ਾਇਦ ਅਕਾਲੀ ਦਲ ਦੇ ਵੱਲੋਂ ਐਤਕੀ ਆਪਣਾ ਉਮੀਦਵਾਰ ਇੱਥੋਂ ਨਹੀਂ ਐਲਾਨਿਆ ਜਾਊਗਾ, ਕਿਉਂਕਿ ਉਹ ਸ਼ਾਇਦ Amritpal Singh ਨੂੰ ਸਮਰਥਨ ਦੇ ਦੇਣਗੇ, ਇਉਂ ਲੱਗਦਾ ਸੀਗਾ। ਪਰ ਬਿਲਕੁਲ ਐਲਾਨ ਦਿੱਤਾ ਤੇ ਬਿਲਕੁਲ ਹੀ ਉਹਨਾਂ ਨੇ ਜਿਹੜਾ ਉਮੀਦਵਾਰ ਐਲਾਨਿਆ ਤੇ ਉਹਦੇ ਤੋਂ ਬਾਅਦ ਹੁਣ ਉੱਥੇ ਮੁਕਾਬਲਾ ਜਿਹੜਾ ਉਹ ਦਿਲਚਸਪ ਹੋ ਗਿਆ। ਤੇ ਜਿਹੜੇ Amritpal Singh ਆ ਉਹ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ, ਤੇ ਉਹਨਾਂ ਦੇ ਬਾਰੇ ਫੇਸਬੁੱਕ ਦੇ ਉੱਤੇ ਪੋਸਟਾਂ ਖਡੂਰ ਸਾਹਿਬ ਤੋਂ ਪੈਣੀਆਂ ਸ਼ੁਰੂ ਹੋ ਗਈਆਂ ਤੇ ਕੋਈ ਕੈਨੇਡਾ ਤੋਂ ਪੋਸਟ ਪਾ ਰਿਹਾ ਹੋਵੇ, ਕਿਤੋਂ ਪਾ ਰਿਹਾ ਹੋਵੇ, ਕਿਤੋਂ ਪਾ ਰਿਹਾ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਵੋਟ ਪਾਉਣੀ ਹੈ ਖਡੂਰ ਸਾਹਿਬ ਦੇ ਲੋਕਾਂ ਨੇ ਤੇ ਪੋਸਟ ਪਾਉਣੀ ਹੈ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠੇ ਲੋਕਾਂ ਨੇ। ਤੇ ਜੇ ਕਿਤੇ ਫੇਸਬੁੱਕ ਦੇ ਉੱਤੇ ਵੋਟਾਂ ਪੈਂਦੀਆਂ ਹੋਣ ਤਾਂ ਆਪਾਂ ਮਹੀਨੇ ਬਾਅਦ ਮੁੱਖ ਮੰਤਰੀ ਬਦਲ ਦਈਏ। ਫੇਸਬੁੱਕ ਦੇ ਉੱਤੇ ਤੁਸੀਂ ਆਪਦੇ ਵਿਚਾਰ ਦੇ ਸਕਦੇ ਆ ਕਿ ਮੈਂ ਕੀ ਚਾਹੁੰਦਾ, ਤੇ ਦੂਜੇ ਪਾਸੇ ਜਿਹੜੀ ਆ ਖਡੂਰ ਸਾਹਿਬ ਦੇ ਲੋਕਾਂ ਦੀ ਵੋਟ ਨੇ ਹੀ ਗਿਣਤੀ ਦੇ ਵਿੱਚ ਆਉਣਾ। ਸੋ ਇਸ ਕਰਕੇ ਗੱਲ ਇਹ ਆ ਵੀ ਭਾਈ ਇਹ ਫੇਸਬੁੱਕ ਦੇ ਉੱਤੇ ਤਾਂ ਡਾਕਟਰ ਧਰਮਵੀਰ ਗਾਂਧੀ ਦੇ ਹੱਕ 'ਚ ਵੀ ਬੜਾ ਪ੍ਰਚਾਰ ਹੁੰਦਾ ਸੀ ਪਿਛਲੀ ਵਾਰ, ਫੇਸਬੁੱਕ ਦੇ ਉੱਤੇ ਤਾਂ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਪਿਛਲੀ ਵਾਰੀ ਬੜਾ ਪ੍ਰਚਾਰ ਹੁੰਦਾ ਸੀ। ਸੋ ਬੜੀਆਂ ਸ਼ਖਸੀਅਤਾਂ ਦੇ ਹੱਕ ਦੇ ਵਿੱਚ ਫੇਸਬੁੱਕ ਦੇ ਹੱਕ ਦੇ ਵਿੱਚ ਦੇ ਉੱਤੇ ਬੜਾ ਪ੍ਰਚਾਰ ਹੁੰਦਾ ਰਹਿੰਦਾ, ਪਰ ਗਿਣਤੀ ਹੈ ਜਿਹੜੀ ਉਹ ਕਿੱਥੋਂ ਨਿਕਲਦੀ ਆ, ਗਿਣਤੀ ਕਿਵੇਂ ਹੁੰਦੀ ਹੈ, ਸਵਾਲ ਸਿਰਫ ਇਹ ਆ। ਸੋ ਐਤਕੀ ਵੀ ਹੁਣ ਜੀ ਬੜਾ ਕੰਮ ਸ਼ੁਰੂ ਹੋ ਗਿਆ। ਕਈ ਲੋਕ ਕਹਿੰਦੇ ਵੀ ਜਿਹੜਾ Amritpal Singh ਆ ਉਹਨੂੰ ਉਹਦੀ ਮਦਦ ਕਰਕੇ ਪੰਥ ਦੀ ਮਦਦ ਕਰਨੀ ਬਹੁਤ ਜ਼ਰੂਰੀ ਹੈ, ਆਜੋ ਆਪਾਂ ਇਕਜੁੱਟ ਹੋ ਕੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਫਤਵਾ ਦੇਈਏ, ਆਜੋ ਆਪਾਂ ਨੂੰ ਕੁਦਰਤ ਨੇ ਸੁਨਹਿਰੀ ਮੌਕਾ ਦਿੱਤਾ, ਆਪਾਂ ਇਹਨਾਂ ਨੂੰ ਜਿਤਾ ਦੇਈਏ। ਸਾਨੂੰ ਕੋਈ ਇਤਰਾਜ਼ ਨਹੀਂ ਗਾ, ਪਰ ਇਉਂ ਪੋਸਟਾਂ ਕੁਝ ਸੰਵਾਰਦੀਆਂ ਨਹੀਂ ਤੇ ਨਾਲੇ ਲੱਗ ਜਾਣਾ ਪਤਾ ਵੀ ਭਾਈ ਸਾਡਾ ਅੰਦਾਜ਼ਾ ਸਹੀ ਹੈ ਕਿ ਗਲਤ ਆ, ਕਿਉਂਕਿ ਬੀਬੀ ਖਾਲੜਾ ਦੇ ਹੱਕ ਦੇ ਵਿੱਚ ਵੀ ਪੋਸਟਾਂ ਇਉਂ ਹੀ ਪਾਉਂਦੇ ਹੁੰਦੇ ਸੀ ਆਪਾਂ ਤੇ ਵੀਹ ਸੌ ਉੱਨੀ ਦੀਆਂ ਚੋਣਾਂ ਦੇ ਵਿੱਚ, ਤੇ ਉਹ ਕਿੰਨੀਆਂ ਕੁ ਆਪਾਂ ਉਹਨਾਂ ਨੂੰ ਜਿਤਾਇਆ ਸੀਗਾ। ਸੋ ਵਿਰਸਾ ਸਿੰਘ ਵਲਟੋਹਾ ਨੇ ਜਿਹੜੇ ਉਹਨਾਂ ਨੂੰ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਨੇ, ਬਾਦਲ ਨੇ ਤੇ ਐਲਾਨ ਦਿੱਤਾ ਜੀ ਖਡੂਰ ਸਾਹਿਬ ਤੋਂ, ਤੇ ਬੰਦੀ ਸਿੰਘਾਂ ਦੀ ਰਿਹਾਈ ਹੈ ਜਿਹੜੀ ਉਹ ਮੁੱਖ ਏਜੰਡਾ ਹੋਊਗਾ, ਵਿਰਸਾ ਸਿੰਘ ਵਲਟੋਹਾ ਨੇ ਗੱਲ ਕਹੀ ਆ। ਤੇ ਉਧਰ ਸ਼੍ਰੋਮਣੀ ਅਕਾਲੀ ਦਲ amritsar ਆ ਜਿਹੜਾ, ਉਹਨੇ ਆਪਣਾ ਉਮੀਦਵਾਰ ਵਾਪਸ ਲੈ ਲਿਆ।
ਉਹਨੇ ਆਪਣਾ ਉਮੀਦਵਾਰ ਵਾਪਸ ਲਿਆ ਹੈਗਾ ਇਹਦੇ ਪੱਖ ਦੇ ਵਿੱਚ, ਅੰਮ੍ਰਿਤਪਾਲ ਦੇ ਪੱਖ ਦੇ ਵਿੱਚ, ਵੀ ਕਿਉਂਕਿ ਜਦੋਂ ਉਹ ਖੜਾ ਤੇ ਫਿਰ ਅਸੀਂ ਨਹੀਂ ਚਾਹੁੰਦੇ ਜੀ ਕਿ ਵੋਟਾਂ ਵੰਡੀਆਂ ਜਾਣ, ਇਸ ਕਰਕੇ ਅਸੀਂ ਆਪਣਾ ਉਮੀਦਵਾਰ ਵਾਪਸ ਲੈਣ ਲੱਗੇ ਆ। ਸੋ ਬੜਾ ਕੁਝ ਹੋਣਾ ਹਾਲੇ ਬਾਕੀ ਆ, ਬੜੇ ਇੱਥੇ ਨਵੇਂ ਨਵੇਂ ਕ੍ਰਿਸ਼ਮੇ ਹੋਣਗੇ, ਬੜੀਆਂ ਨਵੀਆਂ ਨਵੀਆਂ ਗੱਲਾਂ ਹੋਣਗੀਆਂ, ਉਹ ਗੱਲਾਂ ਹੋਣਗੀਆਂ ਜਿਹੜੀਆਂ ਕਿ ਅਲੋਕਾਰੀਆਂ ਜਿਹੀਆਂ ਵੀ ਲੱਗਣਗੀਆਂ, ਕਈ ਕੁਝ ਹੋਣਾ ਬਾਕੀ ਹੈ ਜੀ ਹਾਲੇ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ ਲੁਧਿਆਣੇ ਦੀ। ludhiana ਤੋਂ ਕਹਿੰਦੇ ਜਿਹੜੇ ਕਾਂਗਰਸ ਉਮੀਦਵਾਰ ਦੇ ਬਾਰੇ 'ਚ ਕਈ ਤਰ੍ਹਾਂ ਦੀ ਚਰਚਾ ਜਿਹੜੀ ਉਹ ਹੁੰਦੀ ਪਈ ਹੈ ਜੀ, ਕੀ ਚਰਚਾ?
ਦੇਖੋ ਜੀ, ਲੁਧਿਆਣੇ ਦੇ ਵਿੱਚ ਹਾਲੇ ਤੱਕ ਕਾਂਗਰਸ ਨੇ ਉਮੀਦਵਾਰ ਐਲਾਨਿਆ ਨੀਗਾ ਤੇ ਜਿਹਦੇ ਕਰਕੇ ਇੱਥੇ ਚਰਚਾ ਹੋ ਰਹੀ ਹੈ। ਕਦੇ ਕੋਈ ਨਾ ਕਦੇ ਕੋਈ ਨਾ ਚਰਚਾ ਦੇ ਵਿੱਚ ਆ ਜਾਂਦਾ ਵੀ ਭਾਈ ਇਹਨੂੰ ਟਿਕਟ ਮਿਲ ਜਾਣੀ ਹੈ। ਤੁਹਾਨੂੰ ਯਾਦ ਹੋਣਾ ਵੀ ਪਹਿਲਾਂ ਸਭ ਤੋਂ ਚਰਚਾ ਛਿੜੀ ਸੀਗੀ ਵੀ ਭਾਈ ਸਿਮਰਜੀਤ ਸਿੰਘ ਬੈਂਸ ਆ ਜਿਹੜੇ, ਉਹ ਬਹੁਤ ਜਲਦ ਇਸ ਪਾਰਟੀ ਦੇ ਵਿੱਚ ਆ ਸਕਦੇ ਆ, ਯਾਨੀ ਕਿ ਕਾਂਗਰਸ ਦੇ ਵਿੱਚ ਸ਼ਾਮਲ ਹੋ ਜਾਣਗੇ। ਪਰ ਇਹ ਪਤਾ ਲੱਗਾ ਵੀ ਭਾਈ ਉਹ ਨਹੀਂ, ਗੱਲ ਨਹੀਂ ਬਣੀਗੀ ਕਿਉਂਕਿ ਕਾਂਗਰਸੀਆਂ ਨੇ ਵਿਰੋਧ ਕਰਤਾ ਤੇ ਇਸ ਕਰਕੇ ਉਹ ਹੁਣ ਚੁੱਪ ਆ, ਹਾਲ ਦੀ ਘੜੀ ਚੁੱਪ ਆ। ਤੇ ਅਗਲੀ ਗੱਲ ਇਹ ਆ ਵੀ ਹੁਣ ਵੀ ਉੱਥੇ ਚਰਚਾ ਦੇ ਵਿੱਚ ਚਾਰ ਉਮੀਦਵਾਰ ਆ। ਵਿੱਚ ਵਿਚਾਲੇ ਚਰਚਾ ਇਹ ਵੀ ਆ ਵੀ ਰਾਜਾ ਵੜਿੰਗ ਨੂੰ ਚੋਣ ਲੜਾਉਣ ਦੀ ਤਿਆਰੀ ਦੇ ਵਿੱਚ ਆ ਕਾਂਗਰਸ ਹਾਈਕਮਾਨ। ਫਿਰ ਖਬਰ ਆਉਂਦੀ ਜੀ ਕਿ Bharat ਭੂਸ਼ਣ ਆਸ਼ੂ ਨੂੰ ਲੜਾਇਆ ਜਾ ਸਕਦਾ। ਫਿਰ ਖਬਰ ਇਹ ਆਉਂਦੀ ਜੀ ਕਿ ਇੱਥੇ ਗੁਰਕੀਰਤ ਸਿੰਘ ਕੋਟਲੀ ਜਿਹੜਾ ਕਿ ਚਾਚੇ ਦਾ ਪੁੱਤ ਆ ਰਵਨੀਤ ਬਿੱਟੂ ਦਾ, ਉਹਨੂੰ ਚੋਣ ਲੜਾਈ ਸਕਦੀ ਹੈ। ਕਦੇ ਕੋਈ ਕਦੇ ਕੋਈ ਨਾਂ ਲਗਾਤਾਰ ਚਰਚਾ ਦੇ ਵਿੱਚ ਹੈਗੇ ਆ। ਸੋ ਵੇਹਨੇ ਵੀ ਭਾਈ ਇਹਨਾਂ ਨਾਵਾਂ ਦੇ ਵਿੱਚੋਂ ਕਿਹੜਾ ਨਾਂ ਜਿਹੜਾ ਉਹ ਕਾਂਗਰਸ ਹਾਈਕਮਾਨ ਨੂੰ ਢੁਕਵਾਂ ਲੱਗਦਾ। ਪਰ ਗੱਲ ਇਹ ਆ ਵੀ ਇਸ ਵੇਲੇ ਨਾਵਾਂ ਦੇ ਉੱਤੇ ਕਈਆਂ ਤੇ ਚਰਚਾ ਚੱਲਦੀ ਹੈ। ਹੁਣ ludhiana ਸੀਟ ਇਸ ਕਰਕੇ ਮਹੱਤਵਪੂਰਨ ਆ ਕਿਉਂਕਿ ਇਸ ਸੀਟ ਤੋਂ ਰਵਨੀਤ ਬਿੱਟੂ ਜਿਹੜਾ ਵਰਤਮਾਨ ਪਾਰਲੀਮੈਂਟ ਮੈਂਬਰ ਤੇ ਉਹ ਛੱਡ ਕੇ ਤੇ ਬੀਜੇਪੀ ਦੇ ਵੱਲ ਚਲੇ ਗਏ, ਤੇ ਕਾਂਗਰਸ ਦੀ ਵੈਸੇ ਇਹ ਬਦਕਿਸਮਤੀ ਕਹਿ ਲਈਏ, ਹਰ ਵਾਰ ਹੀ ਹਰ ਚੋਣ ਦੇ ਵਿੱਚ ਕਾਂਗਰਸ ਲੇਟ ਲਤੀਫੀ ਦੀ ਸ਼ਿਕਾਰ ਹੁੰਦੀ ਹੈ, ਜਿਵੇਂ ਕਿ ਐਤਕੀ ਇਸ ਥਾਂ ਦੇ ਉੱਤੇ ਹੋ ਗਈ ਆ। ਹੋਰ ਵੀ ਕਈ ਥਾਵਾਂ ਹੈਗੀਆਂ, ਹੁਣ ਅਨੰਦਪੁਰ ਸਾਹਿਬ ਆ ਜਿਹੜੀ ਸੀਟ, ਤੇ ਉਸ ਥਾਂ ਦੇ ਉੱਤੇ ਵੀ ਕਾਂਗਰਸ ਬੜੀ ਲੇਟ ਲਤੀਫੀ ਦੀ ਸ਼ਿਕਾਰ ਆ। ਉੱਥੇ ਵੀ ਕਹਿੰਦੇ ਵੀ ਇੱਕ ਅਨਾਰ ਤੇ ਸੌ ਬਿਮਾਰ ਵਾਲੀ ਗੱਲ ਆ। ਕਾਂਗਰਸ ਨੂੰ ਉੱਥੇ ਪਤਾ ਲੱਗਾ ਜੀ ਸੰਗਤ ਸਿੰਘ ਗਿਲਜੀਆਂ ਦੇ ਵਿੱਚ, ਰਾਣਾ ਕੇਪੀ ਦੇ ਵਿੱਚ, ਵਿਜੇਂਦਰ ਸਿੰਗਲਾ ਦੇ ਵਿੱਚ, ਸੌਰੀ ਮੈਂ ਗਲਤ ਕਹਿ ਰਿਹਾ ਸੀ, ਮਹਿੰਦਰ ਸਿੰਘ ਗਿਲਜੀਆਂ ਦੇ ਵਿੱਚ, ਵਿਜੇਂਦਰ ਸਿੰਗਲਾ ਦੇ ਵਿੱਚ, ਰਾਣਾ ਕੇਪੀ ਦੇ ਵਿੱਚ ਤੇ ਰਾਣਾ ਗੁਰਜੀਤ ਸਿੰਘ ਦੇ ਵਿੱਚ ਕਹਿੰਦੇ ਵੀ ਉੱਥੇ ਦੌੜ ਚੱਲ ਰਹੀ ਆ। ਕਿਸੇ ਨੂੰ ਵੀ ਟਿਕਟ ਮਿਲ ਸਕਦੀ ਹੈ ਇੱਥੋਂ, ਪਰ ਗੱਲ ਇਹ ਵੀ ਇਸ ਵੇਲੇ ਟਿਕਟ ਦੇ ਦਾਅਵੇਦਾਰ ਜ਼ਿਆਦਾ ਤੇ ਕਾਂਗਰਸ ਹਰ ਵਾਰ ਇਸ ਕਰਕੇ ਉਮੀਦਵਾਰ ਐਲਾਨਣ ਤੋਂ ਪਛੜ ਜਾਂਦੀ ਹੈ ਵੀ ਕਿਤੇ ਇਹ ਨਾ ਹੋਵੇ ਇਹਦੇ ਵਿਰੋਧ ਦੇ ਕਰਕੇ ਆਪਾਂ ਡੁੱਬ ਜਾਈਏ, ਤੇ ਇਹ ਵਿਰੋਧ ਤੋਂ ਡੁੱਬਦੇ ਡੁੱਬਦੇ ਬੰਦਾ ਲੇਟ ਕਰ ਲੈਂਦੇ ਤੇ ਬੰਦਾ ਜਦੋਂ ਲੇਟ ਹੁੰਦਾ ਤੇ ਉਹ ਪ੍ਰਚਾਰ ਦੇ ਵਿੱਚ ਪਛੜ ਜਾਂਦਾ। ਗੱਲ ਸਿਰਫ ਇੰਨੀ ਹੈ। ਸੋ ਦੇਖਦੇ ਭਾਈ ਹੁਣ ਕੀ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਕਾਂਗਰਸ ਕਹਿੰਦੇ ਸਰਦਾਰ ਬਲਕੌਰ ਸਿੰਘ ਸਿੱਧੂ ਉਹਨਾਂ ਨੂੰ ਮਨਾਉਣ ਦੇ ਵਿੱਚ ਲੱਗੀ ਹੋਈ ਹੈ ਜੀ।
ਹਾਂ ਬਿਲਕੁਲ ਜੀ, ਖਬਰ ਇਹ ਆਈ ਹੈ ਜੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਚੋਣ ਲੜਨ ਦੀ ਤਿਆਰੀ ਕੀਤੀ ਜਾ ਰਹੀ ਹੈ।
ਤੇ ਆਜ਼ਾਦ ਤੌਰ ਦੇ ਉੱਤੇ, ਕਿਉਂਕਿ ਇਹ ਜਾਣਕਾਰੀ ਮਿਲੀ ਸੀ ਵੀ ਜਿਹੜੀਆਂ ਆਲੇ ਦੁਆਲੇ ਦੇ ਪਿੰਡਾਂ ਦੀਆਂ ਪੰਚਾਇਤਾਂ, ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ ਜੀ ਕਿ ਬਲਕੌਰ ਸਿੰਘ ਹੋਰੀ ਚੋਣ ਲੜਨ। ਉਹਨਾਂ ਦੇ ਵੱਲੋਂ ਜਾ ਕੇ ਘਰ ਦੇ ਵਿੱਚ, ਹਵੇਲੀ ਦੇ ਵਿੱਚ ਮੂਸੇਵਾਲੇ ਦੇ ਪਿਤਾ ਨੂੰ ਮਿਲਿਆ ਗਿਆ ਤੇ ਇਹ ਗੱਲ ਕਹੀ ਗਈ ਹੈ ਵੀ ਤੁਹਾਡੀ ਸਮੇਂ ਦੀ ਬਹੁਤ ਵੱਡੀ ਲੋੜ ਆ, ਤੁਸੀਂ ਚੋਣ ਮੈਦਾਨ ਦੇ ਵਿੱਚ ਆਓ। ਤੇ ਕਹਿੰਦੇ ਆ ਵੀ ਉਹ ਵੀ ਸ਼ਾਇਦ ਮਨ ਬਣਾ ਰਹੇ ਆ ਕਿ ਭਾਈ ਮੈਂ ਆਜ਼ਾਦ ਤੌਰ ਦੇ ਉੱਤੇ ਚੋਣ ਲੜਨਾ। ਹਾਲਾਂਕਿ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਆਜ਼ਾਦ ਤੌਰ ਤੇ ਉਹਨਾਂ ਦਾ ਚੋਣ ਲੜਨ ਦਾ ਫੈਸਲਾ ਕੋਈ ਬਹੁਤਾ ਢੁਕਵਾਂ ਨਹੀਂ ਹੋਣਾ, ਕੋਈ ਬਹੁਤਾ ਪਾਇਦਾਰ ਨਹੀਂ ਨਿਕਲਣਾ, ਕਿਉਂਕਿ ਦੇਖੋ ਉੱਥੇ ਭੀੜ ਬਹੁਤ ਤਿੱਖਾ, ਉੱਥੇ ਆਪਾਂ ਭੀੜ ਦੇ ਵਿੱਚ ਵੋਟਾਂ ਤਾਂ ਤੋੜ ਸਕਦੇ ਹਾਂ, ਪਰ ਇਸ ਵੇਲੇ ਜੇਤੂ ਰੌਂ ਵਾਲੀ ਸੰਭਾਵਨਾ ਬੇਹੱਦ ਘਟੀ ਆ ਆਜ਼ਾਦ ਤੌਰ ਦੇ ਉੱਤੇ। ਤੇ ਕਾਂਗਰਸ ਪਾਰਟੀ ਜਿਹੜੀ ਕਿ ਪਹਿਲਾਂ ਮਨਾਉਂਦੀ ਸੀ ਵੀ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਵੀ ਸਾਡੇ ਵੱਲੋਂ ਚੋਣ ਲੜ ਲਓ, ਹੁਣ ਇਹ ਪਤਾ ਲੱਗਾ ਵੀ ਉਹਦੇ ਵੱਲੋਂ ਜਾ ਕੇ ਮੂਸੇਵਾਲੇ ਦੇ ਪਿਤਾ ਨੂੰ ਤੇ ਫਿਰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਆਪਾਂ ਭਾਈ ਟਿਕਟ ਬਦਲ ਲੈਂਦੇ ਹਾਂ, ਕਿਉਂਕਿ ਇੱਥੇ ਜੀਤ ਮਹਿੰਦਰ ਸਿੱਧੂ ਆ ਜਿਹੜਾ, ਉਹਨੂੰ ਪਾਰਟੀ ਨੇ ਟਿਕਟ ਦਿੱਤੀ ਆ ਤੇ ਪਾਰਟੀ ਇਹ ਚਾਹੁੰਦੀ ਆ ਵੀ ਭਾਈ ਇਹ ਸਾਡੇ ਵੱਲੋਂ ਹੀ ਚੋਣ ਲੜਨ, ਇਹ ਕਿਸੇ ਹੋਰ ਪਾਸੇ ਨਾ ਜਾਣ। ਇਸ ਕਰਕੇ ਪਤਾ ਲੱਗਾ ਵੀ ਲੰਘੇ ਕੱਲ ਪ੍ਰਤਾਪ ਸਿੰਘ ਬਾਜਵਾ ਨੇ ਸ਼ਾਇਦ ਬਲਕੌਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਹੈ ਵੀ ਭਾਈ ਤੁਸੀਂ ਸਾਡੇ ਵਾਲੇ ਪਾਸਿਓਂ ਲੜ ਲਓ, ਵੀ ਜੇ ਲੜਨਾ ਹੀ ਸੀ ਤੁਸੀਂ ਪਹਿਲਾਂ ਹੀ ਲੜ ਲੈਂਦੇ, ਤੇ ਜੇ ਲੜਨਾ ਹੀ ਆ ਤਾਂ ਹੁਣ ਵੀ ਲੜ ਲਓ। ਪਰ ਗੱਲ ਇਹ ਵੀ ਜੇ ਮੰਨ ਲਓ, ਹਾਲਾਂਕਿ ਹੁਣ ਸੰਭਾਵਨਾ ਹੈ ਨਹੀਂ ਵੀ ਟਿਕਟ ਬਦਲੀ ਜਾਊਗੀ, ਪਰ ਜੇਕਰ ਟਿਕਟ ਬਦਲੀ ਗਈ ਤਾਂ ਉਸ ਤੋਂ ਬਾਅਦ ਵੱਡੇ ਪੱਧਰ ਤੇ ਵਿਰੋਧ ਆ ਜਿਹੜਾ ਉਹ ਸ਼ੁਰੂ ਕਰ ਦੇਣਾ ਜੀਤ ਮਹਿੰਦਰ ਸਿੱਧੂ ਨੇ। ਉਹਨੇ ਕਹਿਣਾ ਵੀ ਮੇਰੀ ਇਨਸਲਟ ਹੋ ਗਈ ਹੈ, ਮੇਰੀ ਬੇਇੱਜ਼ਤੀ ਹੋ ਗਈ ਹੈ। ਸੋ ਕਾਂਗਰਸ ਦੇ ਮੂਹਰੇ ਸਮੱਸਿਆਵਾਂ ਕਈ ਪੱਖਾਂ ਤੋਂ ਹੁੰਦੀਆਂ, ਕਾਂਗਰਸ ਦੇ ਮੂਹਰੇ ਇੱਕ ਪੱਖ ਤੋਂ ਨਹੀਂ, ਕਾਂਗਰਸ ਦੇ ਮੂਹਰੇ ਬਹੁ ਪੱਖੀ ਸਮੱਸਿਆਵਾਂ ਹੁੰਦੀਆਂ, ਕਦੇ ਕੋਈ ਸਮੱਸਿਆ, ਕਦੇ ਕੋਈ ਸਮੱਸਿਆ। ਸੋ ਵੇਖਦੇ ਆ ਵੀ ਬਠਿੰਡੇ ਤੋਂ ਹੁਣ ਬਣਦਾ ਕੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਦੇ ਲੋਕਾਂ ਦੀ ਹੁਣ ਗੱਲ ਕਰਦੇ ਹਾਂ ਜੀ। Punjab ਦੇ ਲੋਕ ਵੋਟਾਂ ਦੇ ਬਾਰੇ 'ਚ ਭੰਬਲ ਭੂਸੇ ਦੇ ਵਿੱਚ ਨੇ ਪੂਰੀ ਤਰ੍ਹਾਂ ਦੇ ਨਾਲ ਜੀ।
ਦੇਖੋ ਭੰਬਲ ਭੂਸੇ ਦੇ ਵਿੱਚ ਕਿਉਂ ਆ, ਸਵਾਲ ਹੁਣ ਇਹ ਆ, ਭੰਬਲ ਭੂਸੇ ਦੇ ਵਿੱਚ ਇਸ ਕਰਕੇ ਆ ਵੀ ਅਸੀਂ ਕਿਹਨੂੰ ਚੰਗਾ ਕਹੀਏ, ਕਿਹਨੂੰ ਮਾੜਾ ਕਹੀਏ। ਐਤਕੀ ਜੇਕਰ ਤੁਸੀਂ Punjab ਦੇ ਲੋਕਾਂ ਦੇ ਕੋਲੇ ਇਹ ਗੱਲ ਕਹਿੰਦੇ ਆ ਕਿ ਭਾਈ ਅਹ ਕੌਣ ਜਿੱਤੂ ਕੌਣ ਹਾਰੂ, ਵੱਡੇ ਵੱਡੇ ਜਿਹੜੇ ਐਨਾਲਿਸਿਸ ਕਰਨ ਵਾਲੇ ਮਾਹਰ ਆ ਉਹ ਵੀ ਭੰਬਲ ਭੂਸੇ ਦੇ ਵਿੱਚ ਹੀ ਆ, ਕਿਉਂਕਿ ਆਪ ਵਾਲਾ ਬੀਜੇਪੀ 'ਚ ਗਿਆ, ਬੀਜੇਪੀ ਵਾਲਾ ਜਿਹੜਾ ਉਹ ਅਕਾਲੀ ਦਲ 'ਚ ਤੁਰਿਆ ਫਿਰਦਾ, ਅਕਾਲੀ ਦਲ ਵਾਲਾ ਜਿਹੜਾ ਕਾਂਗਰਸ ਦੇ ਵੱਲ ਆ ਗਿਆ। ਸੋ ਇਸ ਤਰੀਕੇ ਦੇ ਨਾਲ ਭੰਬਲ ਭੂਸਾ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਆ, ਉਹ ਹਾਲਾਤ ਇਹਨਾਂ ਦੇ ਪੱਖ ਦੇ ਵਿੱਚ ਨਹੀਂ ਜਾਂਦੇ। ਹੁਣ ਆਪਾਂ jalandhar ਤੋਂ ਕੀ ਸਿੱਟਾ ਕੱਢੀਏ, ਕੋਈ ਕਹਿ ਦਿੰਦਾ ਜੀ ਇੱਥੇ ਕਾਂਗਰਸੀ ਜਿੱਤੂ, ਤੇ ਬਾਕੀ ਤਿੰਨ ਉਮੀਦਵਾਰ ਵੀ ਕਾਂਗਰਸੀ ਆ, ਕਿਉਂਕਿ ਜੇ ਆਪਾਂ ਦੇਖੀਏ ਮਹਿੰਦਰ ਸਿੰਘ ਕੇਪੀ ਵੀ ਤਾਂ ਕਾਂਗਰਸ ਦੇ ਪ੍ਰਧਾਨ ਰਹੇ ਆ, ਐਮਪੀ ਰਹੇ ਆ, ਐਮਐਲਏ ਰਹੇ ਆ, ਉਹ ਅਕਾਲੀ ਦਲ ਵੱਲੋਂ ਚੋਣ ਲੜ ਰਹੇ ਆ। ਆਪਾਂ ਕਿਹਨੂੰ ਕਹੀਏ ਵੀ ਭਾਈ ਇਹ ਰਿੰਕੂ ਰਿੰਕੂ ਆ ਜਿਹੜਾ ਉਹ ਇਸ ਵੇਲੇ ਬੀਜੇਪੀ ਦੇ ਵੱਲੋਂ ਚੋਣ ਲੜ ਰਿਹਾ, ਇਹ ਵੀ ਤਾਂ ਕਾਂਗਰਸ ਦੇ ਵਿੱਚੋਂ ਹੀ ਆਇਆ, ਵਿਧਾਇਕ ਸੀਗਾ। ਸੋ ਇਸ ਕਰਕੇ ਐਤਕੀ ਬੜਾ ਔਖਾ ਹੋਇਆ ਪਿਆ ਇਹ ਅੰਦਾਜ਼ਾ ਲਾਉਣਾ ਵੀ ਭਾਈ ਕਿਹੜਾ ਕਿੱਥੋਂ ਜਿੱਤੂਗਾ। ਤੁਸੀਂ ਉਧਰੋਂ ਗੱਲ ਕਰ ਲਓ ਬਠਿੰਡੇ ਤੋਂ, ਬਠਿੰਡੇ ਤੋਂ ਸਾਰੇ ਹੀ ਅਕਾਲੀ ਆ, ਕਿਉਂਕਿ ਜਿਹੜਾ ਲੱਖਾ ਸਿਧਾਣਾ ਸ਼੍ਰੋਮਣੀ ਅਕਾਲੀ ਦਲ amritsar ਦਾ ਉਮੀਦਵਾਰ, ਤੇ ਉਹ ਵੀ ਅਕਾਲੀ ਦਲ ਦੇ ਵਿੱਚ ਸੀ।
ਪਰਮਪਾਲ ਕੌਰ ਬੀਜੇਪੀ ਦੀ ਉਮੀਦਵਾਰ ਆ, ਸਾਰਾ ਟੱਬਰ ਅਕਾਲੀ ਦਲ ਦੇ ਵਿੱਚ ਸੀ, ਸਹੁਰਾ ਸਾਹਿਬ ਹਾਲੇ ਵੀ ਅਕਾਲੀ ਦਲ ਦੇ ਵਿੱਚ ਹੈ। ਤੁਸੀਂ ਗੱਲ ਕਰ ਲਓ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ, ਉਹਨਾਂ ਦਾ ਬਾਪੂ ਜੀ ਹੈ ਜਿਹੜੇ ਸਰਦਾਰ ਜਗਦੇਵ ਸਿੰਘ ਖੁੱਡੀਆਂ, ਜਿਨ੍ਹਾਂ ਦੀ ਬਹੁਤ ਲੰਮਾ ਸਮਾਂ ਪਹਿਲਾਂ ਦੁਨੀਆ ਤੋਂ ਚਲੇ ਗਏ ਸੀ, ਉਹ ਵੀ ਅਕਾਲੀ ਦਲ ਦੇ ਵਿੱਚ ਸੀਗੇ ਅਹੁਦੇਦਾਰ। ਤੁਸੀਂ ਹਰਸਿਮਰਤ ਕੌਰ ਬਾਦਲ ਦੀ ਗੱਲ ਕਰ ਲਓ, ਉਹ ਤਾਂ ਹੈ ਹੀ ਦੂਜਾ ਅਕਾਲੀ। ਜੀਤ ਮਹਿੰਦਰ ਸਿੱਧੂ ਦੀ ਗੱਲ ਕਰ ਲਈਏ, ਉਹ ਅਕਾਲੀ ਦਲ ਦੇ ਵਿੱਚੋਂ ਕਾਂਗਰਸ ਦੇ ਵਿੱਚ ਆਏ ਆ। ਸੋ ਐਤਕੀ ਇਹ ਗੱਲਾਂ ਨੇ ਜਿਹੜੀਆਂ ਉਹ ਲੋਕਾਂ ਨੂੰ ਭੰਬਲ ਭੂਸੇ ਦੇ ਵਿੱਚ ਪਾ ਰਹੀਆਂ ਵੀ ਤੀਰ ਕਿੱਧਰ ਲੱਗ ਗਏ ਤੇ ਤੁੱਕਾ ਕਿੱਧਰ ਲੱਗ ਗਏ। ਉੱਦਾਂ Punjab ਦੇ ਲੋਕਾਂ ਨੂੰ ਅੰਦਾਜ਼ੇ ਲਾਉਣ ਦੀ ਕਾਹਲ ਵੀ ਹੁੰਦੀ ਹੈ, ਖਿੱਚ ਵੀ ਹੁੰਦੀ ਹੈ ਵੀ ਸਾਡੇ ਖਿਆਲ 'ਚ ਕੌਣ ਜਿੱਤੂਗਾ, ਪਰ ਗੱਲ ਹੈ ਵੀ ਐਤਕੀ ਅੰਦਾਜ਼ਾ ਲਾਉਣਾ ਬੜਾ ਔਖਾ ਹੋਇਆ ਪਿਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਜੇ ਐਨ ਆਰ I ਭੈਣ ਭਰਾਵਾਂ ਦੀ ਗੱਲ ਕਰਾਂ ਤਾਂ ਇਹਨਾਂ ਦੀ ਇਹਨਾਂ ਦਾ ਕਰਕੇ ਵੀ ਕਈ ਵਾਰ ਵੋਟਾਂ ਦੇ ਉੱਪਰ ਬਹੁਤ ਡੂੰਘਾ ਅਸਰ ਪੈਂਦਾ ਹੁੰਦਾ ਟਹਿਣਾ ਸਾਹਿਬ, ਪਰ ਇਸ ਵਾਰ ਐਨ ਆਰ I ਪੰਜਾਬੀਆਂ ਦਾ Bharat ਦੀਆਂ ਚੋਣਾਂ ਦੇ ਵਿੱਚੋਂ ਮੋਹ ਭੰਗ ਜਿਹਾ ਨਜ਼ਰ ਆ ਰਿਹਾ ਜੀ, ਕੋਈ ਦਿਲਚਸਪੀ ਉਹਨਾਂ ਦੀ ਵੀ ਨਜ਼ਰ ਨਹੀਂ ਆ ਰਹੀ।
ਹਾਂ ਬਿਲਕੁਲ ਜੀ, ਗੱਲ ਇਹ ਹੈ ਵੀ ਐਤਕੀ ਐਨ ਆਰ I Punjabi ਆ ਜਿਹੜੇ, ਉਹਨਾਂ ਦਾ ਮੋਹ ਸੱਚੀ ਮੁੱਚੀ ਭੰਗ ਆ। ਐਨ ਆਰ I Punjabi ਆ ਜਿਹੜੇ, ਉਹਨਾਂ ਨੂੰ ਕੋਈ ਸਮਝ ਨਹੀਂ ਆ ਰਹੀ ਵੀ ਅਸੀਂ ਕਿਹਦੇ ਪੱਖ 'ਚ ਜਾਈਏ ਕਿਹਦੇ ਨਹੀਂ। ਤੇ ਵੈਸੇ ਵੀ ਐਨ ਆਰ I Punjabi ਆ ਜਿਹੜੇ, ਉਹ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਆਪਣੇ ਵਿਚਾਰ ਨਹੀਂ ਦੇ ਰਹੇ ਤੇ ਉਹਨਾਂ ਦਾ ਕੋਈ ਇੰਟਰਸਟ ਨਹੀਂ। ਜਿਸ ਤਰੀਕੇ ਦੇ ਨਾਲ ਇਸ ਵੇਲੇ ਹਾਲਾਤ ਆ, ਉਸ ਤਰੀਕੇ ਦੇ ਨਾਲ ਤਾਂ ਆਪਾਂ ਜਾਣਦੇ ਵੀ ਤੁਸੀਂ ਆਪਦੇ ਜਿਹੜੇ ਕੋਈ ਸਕੇ ਸੰਬੰਧੀ ਨੇੜਲੇ ਦੂਰਲੇ ਰਿਸ਼ਤੇਦਾਰ ਦੇਖ ਲਓ, ਬਾਹਰਲੇ ਮੁਲਕਾਂ ਦੇ ਵਿੱਚ, ਕਿਸੇ ਵੀ ਦੇਸ਼ ਦੇ ਵਿੱਚ ਆ, ਉਹਨਾਂ ਦੀ ਕੋਈ ਦਿਲਚਸਪੀ ਨਹੀਂ ਐਤਕੀ Bharat ਦੀਆਂ ਚੋਣਾਂ ਦੇ ਵਿੱਚ। ਉਹ ਕਹਿੰਦੇ ਵੀ ਇੱਥੇ ਤਾਂ ਆਹ ਕੁਛ ਹੀ ਚੱਲਣਾ, ਇੱਥੇ ਰੰਡੀ ਰੋਣਾ ਆਹੀ ਰਹਿਣਾ, ਉਹ ਜਿੱਤ ਗਿਆ, ਉਹ ਮਾੜਾ ਨਿਕਲ ਗਿਆ, ਉਹ ਮਾੜੀ ਨਿਕਲ ਗਈ, ਐਂ ਹੋ ਗਿਆ, ਫਲਾਂ ਹੋ ਗਿਆ। ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ ਤੇ ਉਦੋਂ ਲੋਕਾਂ ਨੇ ਬਾਹਰੋਂ ਪੈਸੇ ਵੀ ਬਹੁਤ ਦਿੱਤੇ, ਉਦੋਂ ਲੋਕਾਂ ਨੇ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਪਰ ਐਤਕੀ ਜਦੋਂ ਆਮ ਆਦਮੀ ਪਾਰਟੀ ਵੀ ਉਹਨਾਂ ਦੀਆਂ ਆਸਾਂ ਤੇ ਖਰੀ ਨਹੀਂ ਉਤਰੀ, ਤਾਂ ਉਹਨਾਂ ਨੇ ਫਿਰ ਐਤਕੀ ਦੀਆਂ ਚੋਣਾਂ ਦੇ ਵਿੱਚ ਹਿੱਸਾ ਲੈਣਾ, ਦਿਲਚਸਪੀ ਲੈਣੀ ਬੰਦ ਕਰਤੀ ਆ। ਕੋਈ ਵਿਰਲਾ ਟਾਵਾਂ ਹੋਊਗਾ ਐਨ ਆਰ I ਜਿਹਦਾ ਕੋਈ ਪਰਸਨਲ ਇੰਟਰਸਟ ਹੋਵੇ ਕਿ ਯਾਰ ਫਲਾਣਾ ਉਮੀਦਵਾਰ ਮੈਨੂੰ ਜਾਣਦਾ, ਉਹਦੇ ਹੱਕ ਦੇ ਵਿੱਚ ਮੈਨੂੰ ਆਉਣਾ ਜਾਣਾ ਚਾਹੀਦਾ ਜਾਂ ਖੜਨਾ ਚਾਹੀਦਾ। ਪਰ ਐਤਕੀ ਟਿਕਟਾਂ ਲੈ ਲੈ ਕੇ ਐਨ ਆਰ I ਇੱਧਰ ਨਹੀਂ ਆ ਰਹੇ, ਐਤਕੀ ਡਾਲਰ ਪਾਉਂਡ ਦਰਾਮ ਇਕੱਠੇ ਕਰ ਕਰਕੇ ਇੱਧਰ ਨਹੀਂ ਭੇਜ ਰਹੇ, ਐਤਕੀ ਯੂਰੋ ਨਹੀਂ ਭੇਜ ਰਹੇ। ਪਰ ਐਤਕੀ ਉਹ ਕਹਿੰਦੇ ਵੀ ਚਲੋ ਜੋ ਮਰਜ਼ੀ ਹੋਵੇ ਨਾ ਹੋਵੇ, ਭਾਵੇਂ ਸਾਰੀਆਂ ਸੀਟਾਂ ਆਪ ਲੈ ਜੇ, ਭਾਵੇਂ ਸਾਰੀਆਂ ਅਕਾਲੀ ਲੈ ਜਾਣ ਤੇ ਭਾਵੇਂ ਸਾਰੇ ਕਾਂਗਰਸ ਲੈ ਜਾਣ, ਆਪਾਂ ਕੀ ਲੈਣਾ। ਐਤਕੀ ਉਹ ਇਸ ਵਿਚਾਰ ਦੇ ਧਾਰਨੀ ਹੈਗੇ ਆ।
ਜੀ ਬਿਲਕੁਲ। ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।